ਦਾਸਪੁਰ ਦੇ ਇਲਾਕੇ ਨੂੰ ਜਿਹੜਾ 2022 ਦੇ ਵਿੱਚ ਆਮ ਆਦਮੀ ਪਾਰਟੀ ਬਦਲਾਵ ਲੈ ਕੇ ਆਈ ਆ ਉਹਦਾ ਆਜਨ ਤੀਜਾ ਤੁਹਾਨੂੰ ਦੱਸਣ ਜਾ ਰਿਹਾ ਆ ਬਿਲਡਿੰਗ ਤੁਸੀਂ ਦੇਖ ਲਓ 2014 ਦੀ ਇਸ ਤਰ੍ਹਾਂ ਪਈ ਤੇ ਆ ਦੇਖੋ 2014 ਦੀ ਬਿਲਡਿੰਗ ਜਿਹੜਾ ਸਾਡੀਆਂ ਮਸੂਮ ਬੱਚੀਆਂ ਜਿਹੜੀਆਂ ਜੀਐਨਐਮ ਸਕੂਲ ਚ ਆ ਕੇ ਪੜ੍ਹਦੀਆਂ ਨੇ ਔਰ ਇਹ ਜਿਹੜੀ ਐਂਟਰੈਂਸ ਆ ਉਹ ਸਾਰੇ ਪੰਜਾਬ ਤੋਂ ਬੱਚੇ ਆਉਂਦੇ ਨੇ ਉਹ ਇੱਥੇ ਦਾਖਲਾ ਲੈਂਦੇ ਨੇ ਔਰ ਪਲੱਸ 2 ਤੋਂ ਬਾਅਦ ਇਹ ਉਹ ਉਮਰ ਦੇ ਬੱਚੇ ਨੇ ਤੇ ਉਹਨਾਂ ਨੂੰ ਉਹਨਾਂ ਦੀ ਰਿਆਸ਼ ਨੂੰ ਉਹਨਾਂ ਦੇ ਹੌਸਟਲ ਨੂੰ ਦੇਣਾ ਇਹ ਇੱਕ ਸਰਕਾਰ ਦੀ ਜ਼ਿੰਮੇਵਾਰੀ ਬਣ ਜਾਂਦੀ ਆ ਔਰ ਅੱਜ ਅਫਸੋਸ ਨਾਲ ਕਹਿਣਾ ਪੈਂਦਾ ਕਿ ਜਿਹੜਾ ਬੱਚਿਆਂ ਦਾ ਹੱਕ 2014 'ਚ ਮਿਲਣਾ ਚਾਹੀਦਾ ਸੀਗਾ ਅੱਜ 295 ਆ ਗਿਆ 11 ਸਾਲਾਂ ਬਾਅਦ ਉਹ ਹੱਕ ਆਮ ਆਦਮੀ ਪਾਰਟੀ ਦੀ ਸਰਕਾਰ ਮਾਨਯੋਗ ਭਗਵੰਤ ਮਾਨ ਜੀ ਔਰ ਡਾਕਟਰ ਬਲਬੀਰ ਸਿੰਘ ਜੀ ਹੈਲਥ ਮਿਨਿਸਟਰ ਨੇ ਉਪਰਾਲੇ ਕਰਕੇ ਅੱਜ 2 ਕਰੋੜ 17 ਲੱਖ ਰੁਪਈਆ ਇਹਨਾਂ ਗਰਾਊਂਡ ਫਲੋਰ ਕੰਪਲੀਟ ਕਰਨ ਵਾਸਤੇ ਜਾਰੀ ਕਰਤਾ ਉਹਨਾਂ ਨੀਂਹ ਪੱਥਰ ਅੱਜ ਰੱਖ ਰਿਆ ਕੰਮ ਸ਼ੁਰੂ ਹੋ ਗਿਆ ਔਰ 12ਵੇਂ ਮਹੀਨੇ ਦੇ ਵਿੱਚ ਇਹ ਕੰਮ ਜਿਹੜਾ ਕੰਪਲੀਟ ਹੋ ਜਾਏਗਾ ਇਹਦੇ ਨਾਲ 26 ਕਮਰੇ ਬਣਨਗੇ 64 ਬੱਚਿਆਂ ਦੀ ਅਰੇ ਹਾਜ ਦਾ ਪ੍ਰਬੰਧ ਹੋਵੇਗਾ ਬਕਾਇਦਾ ਮੈਸ ਹੋਵੇਗੀ ਇਹਦੇ ਵਿੱਚ ਆ ਤੁਸੀਂ ਰਸਤਾ ਦੇਖ ਰਹੇ ਹੋ ਇੱਥੇ ਆਉਣ ਦੀ ਮੁਸ਼ਕਲ ਸੀ ਇਹ ਰਸਤਾ ਪੱਕਾ ਬਣੂਗਾ ਸਟਰੀਟ ਲਾਈਟ ਦਾ ਪ੍ਰਬੰਧ ਹੋਵੇਗਾ ਇਸ ਤੋਂ ਇਲਾਵਾ ਸਿਕਿਉਰਿਟੀ ਦਾ ਪ੍ਰਬੰਧ ਹੋਵੇਗਾ ਮੈਸ ਦਾ ਪ੍ਰਬੰਧ ਹੋਵੇਗਾ ਇਹ ਸਾਨੀਆਂ ਚੀਜ਼ਾਂ ਦੇ ਨਾਲ ਇੱਕ ਹੌਸਟਲ ਬਣ ਕੇ ਤਿਆਰ ਹੋ ਜਾਊਗਾ ਸੋ ਕਹਿਣ ਤੋਂ ਬਾਅਦ ਵੀ 2014 ਦੀ ਚੀਜ਼ ਲਟਕੀ ਹੋਈ ਦੋ ਸਰਕਾਰਾਂ ਨਿਕਲ ਗਈਆਂ ਅਕਾਲੀ ਭਾਜਪਾ ਸਰਕਾਰ ਨੇ ਵੀ ਆਪਣਾ ਸਮਾਂ ਪੂਰਾ ਕੀਤਾ ਉਸ ਤੋਂ ਬਾਅਦ ਕਾਂਗਰਸ ਦੀ ਸਰਕਾਰ ਆਈ ਉਹਨਾਂ ਨੇ ਵੀ ਪੂਰਾ ਕੀਤਾ ਪਰ ਕਿਸੇ ਨੂੰ ਮਾਸੂਮ ਬੱਚਿਆਂ ਦੀ ਰਹਿائش ਦੀ ਧਿਆਨ ਨਹੀਂ ਆਇਆ ਵੀ ਇਹ ਵੀ ਸਾਡੀਆਂ ਬੱਚੀਆਂ ਨੇ ਇਹ ਵੀ ਕਿਸੇ ਮਾਪਿਓ ਦੀ ਬੱਚਿਆਂ ਨੂੰ ਇੱਥੇ ਪੜਨ ਲਈ ਭੇਜਿਆ ਉਹਨਾਂ ਵਾਸਤੇ ਆਪਾਂ ਹੋਸਟਲ ਦਾ ਪ੍ਰਬੰਧ ਨਹੀਂ ਕਰ ਸਕੇ ਆਪਾਂ ਗੱਲ ਕਰਦੇ ਆ ਅੱਜ ਬਾਕੀ ਚੀਜ਼ਾਂ ਦੀ ਜਿੰਨਾ ਚਿਰ ਤੱਕ ਬੁਨਿਆਦੀ ਸਹੂਲਤਾਂ ਅਸੀਂ ਲੋਕਾਂ ਨੂੰ ਨਹੀਂ ਭੋਇਆ ਕਰਾਵਾਂਗੇ ਉਨਾਂ ਚਿਰ ਤਾਂ ਕੋਈ ਸਤਾ ਕੋਈ ਰਾਜ ਕੋਈ ਬਾਗ ਜੜਾ ਉਹ ਕਿਸੇ ਮਾਣੇ ਨਹੀਂ ਹੈਗਾ ਸੋ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਆਪਣੇ ਮੁੱਖ ਮੰਤਰੀ ਜੀ ਦਾ ਧੰਨਵਾਦ ਕਰਦਾ ਔਰ ਡਾਕਟਰ ਬਲਬੀਰ ਸਿੰਘ ਜੀ ਦਾ ਜਿਹੜੇ ਸਾਡੇ ਹੈਲਥ ਮਨਿਸਟਰ ਨੇ ਜਿਨ੍ਹਾਂ ਨੇ ਮੇਰੀ ਬੇਨਤੀ ਦੇ ਉੱਪਰ ਔਰ ਜਦੋਂ ਵੀ ਮੈਂ ਹੁੰਦਾ ਸੀਗਾ ਸਟਾਫ ਔਰ ਬੱਚੇ ਹਮੇਸ਼ਾ ਇਹ ਮੰਗ ਕਰਦੇ ਸੀਗੇ ਕਿ ਸਾਨੂੰ ਪੀਜੀ ਵਿੱਚ ਰਹਿਣਾ ਪੈਂਦਾ ਕਿਸੇ ਨੇਰੇ ਸਵੇਰੇ ਬਾਹਰ ਜਾਣਾ ਪੈਂਦਾ ਸਾਡੀ ਸਿਕਿਉਰਿਟੀ ਦਾ ਕੌਣ ਦੇਖੂਗਾ ਔਰ ਮੇਰੇ बेनती दो करोड़ सतारा लख रुपया जारी करता कम सा मार्च अठारह मार्च तो शुरू हो गया और दसंबर सतारा तक इनू कंप्लीट करा मेरी कोशिश होगी कि एक महीना पहले ही कंप्लीट हो गए ताकि सर्दियों के बच्चों इस रिहायश के ला सकी सो मैं यही बेनती करूँगा कि अज की सरकार आम आदमी पार्टी की सरकार संवेदनशील है करमशील है यत्नशील है ਲੋਕਾਂ ਦੇ ਬੁਨਿਆਦੀ ਮਸਲਿਆਂ ਨੂੰ ਹੱਲ ਕਰਨ ਵਾਸਤੇ ਲੋਕਾਂ ਦੇ ਜੀਵਨਸਰ ਨੂੰ ਉੱਪਰ ਚੁੱਕਣ ਲਈ